ਮੈਂ ਆਪ ਛੇੜਦੀ ਸੀ, ਉਹ ਨਹੀਂ ਸੀ ਬੋਲਦਾ ਸੀ ਬਾਹਲਾ, ਆਪ ਹੀ ਛੇੜਦੀ ਸੀ।
ਹੂੰ।
ਆ ਗਿਆ, ਵਧਾਈਆਂ ਵੀਰੀ ਤੈਨੂੰ, ਤੂੰ ਜਿੱਤ ਕੇ ਆਇਆ ਵਾ। ਕਿਉਂਕਿ ਸਵੇਰੇ ਵਧਾਈਆਂ ਦੇਊਂਗਾ, ਸਵੇਰੇ ਕਿਹਨੇ ਦੇਣੀਆਂ ਸੀ? ਉਹੀ ਮੈਂ ਹੱਸਦੀ ਸੀ, ਵਧਾਈਆਂ ਦੇ ਵੀਰੀ।
ਨਹੀਂ, ਹੁਣ ਮਨ ਦੇ ਵਿੱਚ ਆਉਂਦਾ ਕਿ ਅੱਜ ਮੇਰਾ ਪੋਤਾ, ਇੱਕ ਦਾਦੀ ਮਾਂ ਲਈ ਵੀ ਤਰਸ ਗਏ ਉਹ ਕਹਿਣ ਲਈ ਕਦੋਂ ਕਹੂਗਾ?
ਬਹੁਤ ਜੀ ਉਧਰਿਆ ਹੋਇਆ ਵੀ ਬੋਲੇ, ਬਹੁਤ ਚਿੱਤ ਉਧਰਿਆ ਹੋਇਆ ਵਾ ਵੀ ਬੋਲੇ ਉੱਠ ਕੇ। ਅਸੀਂ ਅੱਜ ਵੀ ਬੋਲੇ, ਸਾਨੂੰ ਇੰਨਾ ਚਾਅ ਵਾ ਵੀ ਬੋਲੇ, ਅਸੀਂ ਗੱਲਾਂ ਕਰੀਏ ਇਹਨੂੰ ਬਹਿ ਕੇ ਸਾਰੇ ਜਾਣੇ। ਫਿਰ ਸਾਡੇ ਘਰੇ ਬਹੁਤ ਆਏ ਗਏ ਆਉਣਗੇ ਬਈ ਕੋਈ ਵੀ ਬੋਲਣ ਲੱਗ ਗਿਆ।
ਸਮਾਂ ਯਾਦ ਆਉਂਦਾ ਵਾ ਉਹ ਵਾਲਾ? ਸਮਾਂ ਯਾਦ ਆਉਂਦਾ ਉਹ ਵਾਲਾ?
ਬਹੁਤ ਬਹੁਤ ਉਹ ਰਾਤ ਨੂੰ ਗੱਲਾਂ ਕਰ ਕਰ ਠੰਡੀ ਹੋ ਜਾਂਦੀ ਹਾਂ ਮੈਂ, ਜਾਣੀ ਬਾਹਾਂ ਮੇਰੀਆਂ ਬਰਫ਼ 'ਚ ਲੱਗ ਜਾਂਦੀਆਂ ਨੇ।
ਜਦੋਂ ਆਪਣੇ ਪੋਤੇ ਨੂੰ ਸਾਹਮਣੇ ਦੇਖਦੇ ਹੋ, ਹੁਣ ਤਾਂ ਥੋੜਾ ਸਰੀਰ ਦੇ ਵਿੱਚ ਹੋ ਰਿਹਾ ਵਾ, ਹੱਲੇ ਵੀ ਪਛਾਣਦਾ ਵਾ ਤੁਹਾਨੂੰ?
ਹਾਂ, ਪਸੰਦ।
ਹੂੰ। ਹੂੰ।
ਜੇ ਐਂ ਕਹੂਗਾ ਬੰਬਣ, ਮੈਂ ਮੈਂ ਤੇਰੀ ਬੀਬੀ ਐ, ਮੈਨੂੰ ਨਾ ਮਾਰੀ, ਫਿਰ ਨਾ ਐ ਬਾਂਹ ਰੱਖ ਲੈਂਦਾ।